ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਅੱਜ ਦਿਖਾਉਂਦੇ ਆ ਵੀ ਕਿਵੇਂ ਸਰਕਾਰਾਂ ਦੇ ਜਿਹੜੇ ਦੇ ਪ੍ਰਬੰਧ ਹੁੰਦੇ ਆ, ਕਿਵੇਂ ਇਹਦੇ ਵਿੱਚੋਂ ਇਹ ਪੈਸੇ ਖਾਂਦੇ ਆ। ਆ ਸੜਕ ਬਣੀ ਸੀਗੀ ਦੋ ਹਜ਼ਾਰ ਬਾਈ ਦੇ ਵਿੱਚ, ਲੁੱਕ ਪੈ ਗਈ ਸੀ, ਦੋ ਹਜ਼ਾਰ ਇੱਕੀ 'ਚ ਇਹਦਾ ਟੈਂਡਰ ਹੋਇਆ ਸੀਗਾ। ਇਹ ਸਹਿਜਾ ਸ਼ਾਇਦ ਸਹਿਜਾ ਨੱਥੋਵਾਲ ਤੋਂ ਨਾ ਸਹਿਜਾਪੁਰ ਤੋਂ ਲੈ ਕੇ ਤਲਵੰਡੀ ਤੱਕ ਬਣੀ ਸੀ। ਇਹਦੇ ਵਿੱਚ ਬੱਸੀਆਂ ਤੋਂ ਲੈ ਕੇ ਤਲਵੰਡੀ ਤੱਕ ਤਿੰਨ ਚਾਰ ਪੁਲੀਆਂ ਸੀਗੀਆਂ ਵੱਡੀਆਂ, ਇਹਨਾਂ ਨੇ ਕੋਈ ਪੁਲੀ ਨਹੀਂ ਬਣਾਈ। ਹੁਣ ਚਲੋ ਕੱਸੀ ਦਾ ਦੇਖ ਲਓ ਕੰਮ ਚੱਲਦਾ ਖਾਲਾਂ ਦਾ, ਠੇਕੇਦਾਰ ਨੂੰ ਦੁਬਾਰਾ ਸੜਕ ਪੱਟਣੀ ਪਈ ਆ। ਸੜਕ ਜਦੋਂ ਪੱਟਣੀ ਪਈ, ਹੁਣ ਦੁਬਾਰਾ ਪੁਲੀ ਬਣਾਉਣ ਲੱਗਿਆ। ਦੇਖ ਲਓ, ਨਾਲ ਤਾਂ ਲੋਕ ਖੱਜਲ ਖੁਆਰ ਹੁੰਦੇ ਆ। ਨਾਲੇ ਤੁਸੀਂ ਐਂ ਵੇਖੋ ਵੀ ਕਿੱਡੀ ਨਲਾਇਕੀ ਆ ਇਹਨਾਂ ਦੀ ਮਹਿਕਮੇ ਦੀ। ਜਿਹੜੀ ਪਹਿਲਾਂ ਠੇਕੇਦਾਰ ਸੜਕ ਬਣਾ ਕੇ ਗਿਆ ਗਾ, ਉਹਨੇ ਪੁਲੀਆਂ ਜਿਹੜੀਆਂ ਸੀਗੀਆਂ, ਪੁਲੀਆਂ ਦੇ ਪੈਸੇ ਹੀ ਖਾ ਗਿਆ ਉਹ। ਇਹ ਜਦੋਂ ਕਹਿੰਦੇ ਸੜਕਾਂ ਪਾਸ ਹੁੰਦੀਆਂ, ਜਿਹੜਾ ਹਲਕੇ ਦਾ ਲੀਡਰ ਹੁੰਦਾ ਉਹਨੂੰ ਹਿੱਸਾ ਪੱਤੀ ਦਿੰਦੇ ਆ, ਉਹ ਪਾਸ ਕਰਾ ਆਉਂਦਾ ਹੁੰਦਾ। ਹੁਣ ਇਹ ਦੇਖ ਲਓ ਵੀ ਨਵੀਂ ਰੋਡ ਬਣੀ ਆ, ਪੂਰੀ ਵਧੀਆ ਸੜਕ ਬਣੀ ਹੋਈ ਆ, ਦੁਬਾਰਾ ਫੇਰ ਪੱਟਣੀ ਪੈ ਗਈ। ਸਾਵੇਂ ਜੇ ਤਿੰਨ ਸਾਲ ਪਹਿਲਾਂ ਜਦੋਂ ਸੜਕ ਬਣੀ ਆ, ਪੁਲੀਆਂ ਨਾਲ ਹੀ ਬਣਾਉਣ ਦਾ ਹੱਕ ਸੀ ਠੇਕੇਦਾਰ ਦਾ, ਉਹਨੇ ਕੋਈ ਪੁਲੀ ਨਹੀਂ ਬਣਾਈ। ਇਹ ਮੇਰਾ ਹਿੰਦੁਸਤਾਨ ਆ, ਨਾ ਤਾਂ ਕਹਿੰਦੇ ਹੁੰਦੇ ਆ ਗੌਰਮੈਂਟ ਆ ਇਹ। ਗੌਰਮੈਂਟ ਜੇ ਕਹਿੰਦੇ ਗੌਰ ਕਰ ਲਵੇ ਤਾਂ ਮਿੰਟ 'ਚ ਕਰ ਲੈਂਦੀ ਆ, ਨਹੀਂ ਇਹ ਕਰਦੇ ਹੀ ਨਹੀਂਗੇ। ਆਹ ਦੇਖ ਲਓ ਤੁਹਾਡੇ ਸਾਹਮਣੇ ਆ, ਸਾਰੀਆਂ ਪੁਲੀਆਂ ਹੀ ਖਾ ਗਿਆ ਪਹਿਲਾਂ ਠੇਕੇਦਾਰ। ਹੁਣ ਜਿਹੜਾ ਮਹਿਕਮਾ ਇਹ ਜਿਹੜਾ ਇਹ ਬਣਾਉਣ ਲੱਗਿਆ ਗਾ ਖਾਲ, ਇਹ ਦੁਬਾਰਾ ਦੇਖ ਲਓ ਪੁਲੀਆਂ ਬਣਾਉਣ ਲੱਗੇ ਆ ਵਿਚਾਰੇ।